ਦੇ ਨਾਲ ਆਮ ਆਦਮੀ ਪਾਰਟੀ ਦੇ ਸਪੋਕਸਮੈਨ ਨੀਲ ਗਰਗ ਜੀ, ਚੇਅਰਮੈਨ ਉਦਯੋਗ ਡਿਪਾਰਟਮੈਂਟ। ਤੁਸੀਂ ਸਾਰੇ ਜਾਣਦੇ ਹੋ ਕਿ ਹਰ ਰੋਜ਼ ਆਮ ਆਦਮੀ ਪਾਰਟੀ ਇਸ ਗੱਲ ਨੂੰ ਲੈ ਕੇ ਤੁਹਾਡੇ ਨਾਲ ਡਾਟਾ ਸ਼ੇਅਰ ਕਰਦੀ ਆ ਕਿ ਯੁੱਧ ਨਸ਼ਿਆਂ ਵਿਰੁੱਧ ਕਿੱਥੇ ਕਿੰਨੀ ਪ੍ਰੋਗਰੈਸ ਪਹੁੰਚ ਗਿਆ, ਕਿੰਨੀ ਜਿਹੜੀ ਆ ਕਾਰਵਾਈ ਉਹਨਾਂ ਲੋਕਾਂ ਤੇ ਹੋਈ ਆ ਜਿਹੜੇ ਮੈਂ ਸਮਝਦਾ ਨਸ਼ਿਆਂ ਦਾ ਕਾਰੋਬਾਰ ਕਰਦੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰੋਂ ਜੋ ਨਸ਼ਿਆਂ ਦਾ ਕੋਹੜ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਨੇ ਪੰਜਾਬ 'ਚ ਲਿਆਂਦਾ ਸੀ, ਜੋ ਨਸ਼ਿਆਂ ਦਾ ਫੈਲਾਅ ਅਕਾਲੀ ਦਲ ਬੀਜੇਪੀ ਦੇ ਸਮੇਂ ਸ਼ੁਰੂ ਹੋਇਆ ਸੀ, ਜਿਹਨੂੰ ਪਾਲ ਪਲੋਸ ਕੇ ਅਕਾਲੀ ਦਲ ਵੱਲੋਂ ਸ਼ੁਰੂ ਕੀਤੇ ਇਸ ਮਾੜੇ ਕੰਮ ਨੂੰ ਕਾਂਗਰਸ ਪਾਰਟੀ ਅੱਗੇ ਲੈ ਕੇ ਗਈ। ਅੱਜ ਆਮ ਆਦਮੀ ਪਾਰਟੀ ਨੇ ਸਹੁੰ ਖਾਧੀ ਆ ਕਿ ਬਿਲਕੁਲ ਇਹਨੂੰ ਜੜ੍ਹ ਤੋਂ ਖਤਮ ਕਰਾਂਗੇ। ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਆਮ ਆਦਮੀ ਪਾਰਟੀ ਕਿੰਨੀ ਸ਼ਿੱਦਤ ਦੇ ਨਾਲ, ਕਿੰਨੀ ਮਜ਼ਬੂਤੀ ਦੇ ਨਾਲ ਨਸ਼ਿਆਂ ਨੂੰ ਖਤਮ ਕਰਨ ਲਈ ਪੰਜਾਬ 'ਚ ਕੰਮ ਕਰ ਰਹੀ ਹੈ। ਜੇ ਮੈਂ ਹੁਣ ਤੱਕ ਦੇ ਕੇਸਾਂ ਦੀ ਗੱਲ ਕਰਾਂ, ਹੁਣ ਤੱਕ ਐਨਡੀਪੀਐਸ ਐਕਟ ਦੇ ਅਧੀਨ ਅਠਾਈ ਸੌ ਇਕਵੰਜਾ ਮੁਕੱਦਮੇ ਜਿਹੜੇ ਉਹ ਪੰਜਾਬ ਦੇ ਵੱਖ-ਵੱਖ ਪੁਲਿਸ ਸਟੇਸ਼ਨਾਂ ਦੇ ਅੰਦਰ ਦਰਜ ਹੋਏ ਨੇਗੇ। ਲਗਭਗ ਸੰਤਾਲੀ ਸੌ ਪੈਂਹਠ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਅੰਦਰ ਨਸ਼ਾ ਵੇਚਣ ਦਾ ਕਾਰੋਬਾਰ ਕਰਦੇ ਸੀ। ਉਹਨਾਂ ਨੂੰ ਫੜ ਕੇ ਕਾਨੂੰਨ ਦੇ ਮੁਤਾਬਕ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ ਔਰ ਹੁਣ ਤੱਕ ਪਚਵੰਜਾ ਉਹ ਘਰ ਡਿਮੋਲਿਸ਼ ਕੀਤੇ ਗਏ ਨੇ, ਢਾਹੇ ਗਏ ਨੇ, ਜਿਹੜੇ ਨਸ਼ਾ ਵੇਚ ਕੇ ਘਰ ਬਣਾਏ ਗਏ ਸੀ। ਜਿਹੜੀ ਇਲੀਗਲ ਪ੍ਰਾਪਰਟੀ ਜਿਹੜੀ ਆ ਨਸ਼ਾ ਤਸਕਰਾਂ ਵੱਲੋਂ ਪੰਜਾਬ 'ਚ ਨਸ਼ਾ ਵੇਚ ਕੇ ਬਣਾਈ ਗਈ ਸੀ, ਪਚਵੰਜਾ ਘਰ ਜਿਹੜੇ ਨੇਗੇ ਉਹ ਵੀ ਹੁਣ ਤੱਕ ਉਹ ਗਿਰਾਏ ਗਏ ਨੇ, ਤੋੜੇ ਗਏ ਨੇਗੇ। ਜੇ ਗੱਲ ਕਰੀਏ ਡਰੱਗ ਮਨੀ ਦੀ, ਡਰੱਗ ਮਨੀ ਲਗਭਗ ਛੇ ਕਰੋੜ ਪੰਜ ਕਰੋੜ ਤਰਾਨਵੇਂ ਲੱਖ ਤੇਈ ਹਜ਼ਾਰ ਸੱਤ ਸੌ ਪੱਚੀ ਕਰੋੜ ਰੁਪਏ ਜਿਹੜੇ ਨੇਗੇ ਹੁਣ ਤੱਕ ਡਰੱਗ ਮਨੀ ਜਿਹੜੀ ਆ ਉਹ ਪੰਜਾਬ 'ਚ ਰਿਕਵਰ ਹੋਈ ਹੈਗੀ।
ਰਿਪੀਟ ਕਰੋ, ਪੰਜ ਕਰੋੜ ਤਰਾਨਵੇਂ ਲੱਖ।
ਪੰਜ ਕਰੋੜ ਤਰਾਨਵੇਂ ਲੱਖ ਤੇਈ ਹਜ਼ਾਰ ਸੱਤ ਸੌ ਪੱਚੀ ਇਹ ਡਰੱਗ ਮਨੀ ਜਿਹੜੀ ਆ ਪੰਜਾਬ 'ਚ ਅਸੀਂ ਰਿਕਵਰ ਕੀਤੀ ਆ। ਜੇ ਮੈਂ ਹੈਰੋਇਨ ਦੀ ਗੱਲ ਕਰਾਂ ਤਾਂ ਇੱਕ ਸੌ ਇਕਾਨਵੇਂ ਕੇਜੀ ਕਿਲੋਗ੍ਰਾਮ ਹੈਰੋਇਨ ਜਿਹੜੀ ਆ ਉਹ ਪੰਜਾਬ 'ਚ ਫੜੀ ਗਈ ਆ। ਪਾਪੀ ਹਸਕ ਜਿਹਨੂੰ ਭੁੱਕੀ ਕਹਿ ਦਿੰਦੇ ਆ, ਛੱਬੀ ਸੌ ਸੱਤਰ ਕਿਲੋ ਉਹ ਭੁੱਕੀ ਜਿਹੜੀ ਆ ਉਹ ਵੀ ਪੰਜਾਬ 'ਚ ਫੜੀ ਗਈ ਆ। ਜੇ ਓਪੀਅਮ ਦੀ ਗੱਲ ਕਰੀਏ, ਅਫੀਮ ਦੀ ਗੱਲ ਕਰੀਏ ਤਾਂ ਬਾਨਵੇਂ ਕਿਲੋ ਤੋਂ ਉੱਪਰ ਓਪੀਅਮ ਜਿਹੜੀ ਆ ਉਹ ਵੀ ਰਿਕਵਰ ਹੋਈ ਆ। ਇਹ ਮੈਂ ਜਿਹੜਾ ਡਾਟਾ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਅੱਜ ਤੱਕ ਦਾ ਗਾ। ਸੋ ਯੁੱਧ ਨਸ਼ਿਆਂ ਦੇ ਵਿਰੁੱਧ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲਗਾਤਾਰ ਜਾਰੀ ਆ। ਲਗਾਤਾਰ ਪੰਜਾਬ ਦੇ ਬੱਚੇ ਬੱਚੇ ਨੂੰ ਅਸੀਂ ਅਵੇਅਰ ਕਰ ਰਹੇ ਹਾਂ ਕਿ ਯੁੱਧ ਦਾ ਕੋਹੜ ਜਿਹੜਾ ਉਹ ਅਸੀਂ ਛੁਡਾ ਕੇ ਹਟਣਾਗਾ। ਯੁੱਧ ਯੁੱਧ ਦੇ ਤੌਰ ਦੇ ਉੱਤੇ ਅਸੀਂ ਇਸ ਮੁਹਿੰਮ ਨੂੰ ਲੈ ਰਹੇ ਹਾਂਗੇ। ਔਰ ਇੱਕ ਅਪ੍ਰੈਲ ਨੂੰ, ਦੋ ਦਿਨ ਪਹਿਲਾਂ ਇੱਕ ਅਪ੍ਰੈਲ ਨੂੰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਲੁਧਿਆਣਾ 'ਚ ਪਹੁੰਚੇ। ਲੁਧਿਆਣਾ 'ਚ ਪਹੁੰਚ ਕੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਸਮੁੱਚੀ ਪਾਰਟੀ ਨੂੰ ਨਾਲ ਲੈ ਕੇ ਆਮ ਆਦਮੀ ਪਾਰਟੀ ਦੇ ਬਲਾਕ ਲੈਵਲ ਤੱਕ, ਸਟੇਟ ਪ੍ਰੈਜ਼ੀਡੈਂਟ ਤੋਂ ਲੈ ਕੇ ਬਲਾਕ ਲੈਵਲ ਤੱਕ ਸਾਰੇ ਅਹੁਦੇਦਾਰਾਂ ਨੂੰ ਜਿਹੜੀ ਆ ਉਹ ਸਹੁੰ ਚੁਕਾਈ, ਨਸ਼ਿਆਂ ਦੇ ਵਿਰੁੱਧ ਸਹੁੰ ਚੁਕਾਈ ਕਿ ਨਾ ਮੈਂ ਆਪ ਨਸ਼ਾ ਕਰੂੰਗਾ, ਨਾ ਕਿਸੇ ਨੂੰ ਕਰਨ ਦੇਵਾਂਗਾ। ਜੇ ਕੋਈ ਮੈਨੂੰ ਵੇਚਦਾ ਫੜਿਆ ਗਿਆ ਜਾਂ ਇਨਫੋਰਮੇਸ਼ਨ ਮਿਲੀ ਤਾਂ ਮੈਂ ਤੁਰੰਤ ਪੰਜਾਬ ਪੁਲਿਸ ਨਾਲ, ਤੁਰੰਤ ਜਿਹੜਾ ਸੰਬੰਧਿਤ ਅਧਿਕਾਰੀਆਂ ਨਾਲ ਸੰਪਰਕ ਕਰੂੰਗਾ। ਇੱਕ ਵੱਡੀ ਮੁਹਿੰਮ ਦਾ ਆਗਾਜ਼ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਤਰੀਕ ਨੂੰ ਪੰਜਾਬ 'ਚ ਕੀਤਾ, ਕਿਉਂਕਿ ਹੁਣ ਹਾੜੀ ਦਾ ਸੀਜ਼ਨ ਚੱਲ ਰਿਹਾ ਹੈਗਾ, ਕਟਾਈ ਦਾ ਸੀਜ਼ਨ ਚੱਲ ਰਿਹਾ ਹੈਗਾ। ਨਹੀਂ ਤਾਂ ਇਸ ਮੁਹਿੰਮ ਜਿਹੜੀ ਆ ਅਸੀਂ ਇੱਕ ਤਰੀਕ ਤੋਂ ਸ਼ੁਰੂ ਕੀਤੀ ਸੀ, ਜੋ ਮੁਹਿੰਮ ਅਰਵਿੰਦ ਕੇਜਰੀਵਾਲ ਜੀ ਨੇ ਸ਼ੁਰੂ ਕੀਤੀ ਆ, ਅਸੀਂ ਇਸ ਮੁਹਿੰਮ ਨੂੰ ਪਿੰਡ ਪਿੰਡ ਦਾ ਹਿੱਸਾ ਬਣਾਵਾਂਗੇ, ਹਰੇਕ ਪਿੰਡ 'ਚ ਲੈ ਕੇ ਜਾਵਾਂਗੇ, ਹਰੇਕ ਮੁਹੱਲੇ 'ਚ ਲੈ ਕੇ ਜਾਵਾਂਗੇ, ਹਰੇਕ ਵਾਰਡ 'ਚ ਲੈ ਕੇ ਜਾਵਾਂਗੇ। ਪਰ ਲੇਕਿਨ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਆਪਾਂ ਇੱਕ ਮਹੀਨਾ ਇਹਨੂੰ ਡੈਫਰ ਕਰਦੇ ਹਾਂ, ਇੱਕ ਮਹੀਨਾ ਮੁਹਿੰਮ ਨੂੰ ਰੋਕਦੇ ਹਾਂ, ਪਰ ਲੇਕਿਨ ਸਿਰਫ ਔਰ ਸਿਰਫ ਪਿੰਡਾਂ 'ਚ, ਪਿੰਡਾਂ ਦੇ ਅੰਦਰ ਜਿਹੜਾ ਜਨ ਸੰਪਰਕ ਦਾ ਮਾਹੌਲ ਆ ਉਹ ਅਸੀਂ ਇੱਕ ਮਹੀਨੇ ਲਈ ਡੈਫਰ ਕੀਤਾ। ਪਰ ਲੇਕਿਨ ਸ਼ਹਿਰਾਂ ਦੇ ਅੰਦਰ, ਸ਼ਹਿਰੀ ਖੇਤਰਾਂ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਨੇ ਕੱਲ੍ਹ ਜਿਹੜੀ ਆ ਲੁਧਿਆਣਾ 'ਚ ਇੱਕ ਬਹੁਤ ਵੱਡੀ ਰੈਲੀ, ਇੱਕ ਬਹੁਤ ਵੱਡਾ ਜਨ ਸੰਵਾਦ, ਇੱਕ ਬਹੁਤ ਵੱਡੀ ਪ੍ਰੇਰਨਾ ਰੈਲੀ ਜਿਹੜੀ ਆ ਉਹ ਲੁਧਿਆਣਾ 'ਚ ਕੀਤੀ ਔਰ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਐਨਸੀਸੀ ਦੇ ਬੱਚੇ, ਐਨਐਸਐਸ ਦੇ ਬੱਚੇ, ਸਪੋਰਟਸ ਦੇ ਬੱਚੇ, ਹੋਰ ਬਹੁਤ ਸਾਰੇ ਵਿੰਗਾਂ ਦੇ ਬੱਚੇ ਜਿਹੜੇ ਨੇਗੇ, ਉਹਨਾਂ ਨੇ ਇਸ ਰੈਲੀ ਦਾ ਹਿੱਸਾ ਬਣੇ ਔਰ ਸਲੋਗਨ ਲੈ ਕੇ ਸ਼ਹਿਰਾਂ ਦੇ ਅੰਦਰ ਆਕਾਸ਼ ਗੰਜਾਊ ਜਿਹੜੇ ਨਾਅਰੇ ਲੱਗੇ, ਉੱਚੀ ਉੱਚੀ ਬੱਚਿਆਂ ਨੇ ਨਾਅਰੇ ਲਾਏ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਹਾਂ, ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ। ਬਹੁਤ ਵੱਡਾ ਇੱਕ ਸੰਦੇਸ਼ ਸਾਡੇ ਬੱਚਿਆਂ ਨੇ, ਖਾਸ ਕਰਕੇ ਲੁਧਿਆਣੇ ਦੇ ਬੱਚਿਆਂ ਨੇ ਦਿੱਤਾ ਕਿ ਬਿਲਕੁਲ ਅਸੀਂ ਜੰਗ ਜਿਹੜੀ ਆ ਲੜਾਂਗੇ ਔਰ ਅਸੀਂ ਆਮ ਆਦਮੀ ਪਾਰਟੀ ਦਾ ਸਾਥ ਦੇ ਕੇ ਪੰਜਾਬ ਦੇ ਅੰਦਰ ਨਸ਼ਾ ਖਤਮ ਕਰਾਂਗੇ, ਸਰਕਾਰ ਦਾ ਸਾਥ ਦੇ ਕੇ ਨਸ਼ਾ ਖਤਮ ਕਰਾਂਗੇ। ਇਸ ਮੁਹਿੰਮ ਦਾ ਜਿਹੜਾ ਆਗਾਜ਼ ਆ, ਕੱਲ੍ਹ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੁਧਿਆਣੇ 'ਚ ਕੀਤਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅਸੀਂ ਇਸ ਮੁਹਿੰਮ ਦਾ ਆਗਾਜ਼ ਸ਼ਹਿਰਾਂ ਤੋਂ ਕਰਤਾ, ਹੁਣ ਅਗਲੇ ਮਹੀਨੇ ਮਈ ਦੇ ਪਹਿਲੇ ਹਫਤੇ, ਮਈ ਦੀ ਇੱਕ ਤਰੀਕ ਨੂੰ ਪਿੰਡਾਂ ਦੇ ਅੰਦਰੋਂ ਵੀ ਅਸੀਂ ਅਸੀਂ ਮੁਹਿੰਮ ਦਾ ਆਗਾਜ਼ ਕਰਾਂਗੇ। ਸਾਡੇ ਸਾਰੇ ਵਿਧਾਇਕ, ਸਾਡੇ ਸਾਰੇ ਪਾਰਟੀ ਦੇ ਆਫਿਸ ਬੀਅਰਰ ਔਰ ਸਿਵਲ ਦੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਔਰ ਸਕੂਲਾਂ ਦੇ ਬੱਚੇ, ਕਾਲਜਾਂ ਦੇ ਬੱਚੇ, ਆਈਟੀਆਈ ਦੇ ਬੱਚੇ, ਉਹਨਾਂ ਸਾਰਿਆਂ ਨੂੰ ਹਿੱਸਾ ਬਣਾ ਕੇ ਇੱਕ ਜਨ ਅੰਦੋਲਨ ਦੇ ਰੂਪ ਵਿੱਚ ਇਹ ਮੁਹਿੰਮ ਜਿਹੜੀ ਆ ਉਹ ਪੰਜਾਬ ਚੱਲੂਗੀ। ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਗੱਲ ਦੀ ਗਰੰਟੀ ਦਿੰਦੀ ਆ, ਉਹ ਗਰੰਟੀ ਲਾਗੂ ਹੁੰਦੀ ਆ, ਜੋ ਵਾਅਦਾ ਕਰਦੀ ਉਹ ਵਾਅਦਾ ਪੂਰਾ ਹੁੰਦਾਗਾ। ਸੋ ਸਾਡੇ ਕੌਮੀ ਕਨਵੀਨਰ ਜੀ ਨੇ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇਗੇ, ਸਖਤ ਇੰਸਟਰਕਸ਼ਨਾਂ ਪੰਜਾਬ ਜਾਰੀ ਕੀਤੀਆਂ ਨੇਗੀਆਂ। ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਖਤ ਨਿਰਦੇਸ਼ ਜਾਰੀ ਕੀਤੇ ਨੇ ਕਿ ਪੰਜਾਬ 'ਚੋਂ ਆਪਾਂ ਨਸ਼ਾ ਜੜ੍ਹ ਤੋਂ ਖਤਮ ਕਰਨਾਗਾ। ਸੋ ਉਸੇ ਮੁਹਿੰਮ ਦੇ ਤਹਿਤ ਇਹ ਜਿਹੜੀ ਆ ਮੁਹਿੰਮ ਤੇਜ਼ੀ ਨਾਲ ਅੱਗੇ ਵਧ ਰਹੀ ਆ ਔਰ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਅੰਦਰ ਪੂਰੇ ਪੰਜਾਬ ਦਾ ਹਰ ਇੱਕ ਵਿਅਕਤੀ, ਜਨ ਜਨ ਇਸ ਮੁਹਿੰਮ ਦਾ ਹਿੱਸਾ ਬਣੂਗਾ। ਇੱਕ ਜਨ ਅੰਦੋਲਨ ਜਿਹੜਾ ਉਹ ਪੰਜਾਬ ਸ਼ੁਰੂ ਹੋਊਗਾ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਔਰ ਜਿੱਥੋਂ ਨਸ਼ੇ ਬਿਲਕੁਲ ਜ਼ੀਰੋ ਹੋਣਗੇ, ਜਿੱਥੇ ਨਸ਼ਿਆਂ ਦਾ ਕੋਈ ਨਾਮ ਤੱਕ ਲੈਣ ਵਾਲਾ ਨਹੀਂ ਬਚੂਗਾ। ਨਸ਼ਾ ਤਸਕਰ ਤਾਂ ਬਹੁਤ ਦੂਰ ਦੀ ਗੱਲ, ਨਸ਼ੇ ਦਾ ਨਾਮ ਲੈਣ ਵਾਲਾ ਨਹੀਂ ਬਚੂਗਾ। ਇਹ ਅਸੀਂ ਜਿਹੜੀ ਮੁਹਿੰਮ ਆ ਉਹ ਅਸੀਂ ਸ਼ੁਰੂ ਕੀਤੀ ਆ। ਬਹੁਤ ਸਾਰੇ ਹੋਰ ਸਟੇਟਾਂ 'ਚ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸਟੇਟ ਨੇਗੇ, ਚਾਹੇ ਹਰਿਆਣਾ ਦੀ ਗੱਲ ਕਰ ਲਈਏ, ਹਿਮਾਚਲ ਦੀ ਗੱਲ ਕਰ ਲਈਏ, ਹੋਰਨਾਂ ਸਟੇਟਾਂ 'ਚ ਬਹੁਤ ਸਾਰੇ ਯੂਥ ਨੂੰ ਨਸ਼ਿਆਂ ਦੇ ਪਿੱਛੇ ਲਾਇਆ ਜਾਂਦਾ ਗਾ। ਪਰ ਸਾਡੇ ਵੀ ਇਹਨਾਂ ਪੋਲੀਟੀਕਲ ਟ੍ਰੈਡੀਸ਼ਨਲ ਪਾਰਟੀਆਂ ਨੇਗੀਆਂ, ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਨੇ, ਖਾਸ ਕਰਕੇ ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ ਵਾਲੇ ਸਾਰੇ ਜਿਹੜੇ ਨੇਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੱਚਿਆਂ ਨੂੰ ਜਿਹੜਾ ਹੈਗਾ, ਯੂਥ ਨੂੰ ਜਿਹੜਾ ਉਹ ਨਸ਼ਿਆਂ ਵੱਲ ਧੱਕਦੇ ਨੇਗੇ। ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੱਚਿਆਂ ਨੂੰ ਐਜੂਕੇਸ਼ਨ ਵੱਲ ਲੈ ਕੇ ਜਾਂਦੀ ਆ, ਬੱਚਿਆਂ ਨੂੰ ਰੋਜ਼ਗਾਰ ਵੱਲ ਲੈ ਕੇ ਜਾਂਦੀ ਆ, ਸੁਸਾਇਟੀ ਨੂੰ ਅੱਗੇ ਵਧਣ ਦੀ ਗੱਲ ਕਰਦੀ ਆ। ਕਿਉਂਕਿ ਸਾਡੇ ਸੁਪਰੀਮੋ ਜੀ ਦਾ ਇੱਕੋ ਹੀ ਇੱਕੋ ਹੀ ਮਕਸਦ ਆ ਕਿ ਦੇਸ਼ ਦਾ ਹਰ ਇੱਕ ਨਾਗਰਿਕ ਨੂੰ ਅੱਛੀ ਪੜ੍ਹਾਈ ਮਿਲੇ, ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਅੱਛਾ ਇਲਾਜ ਮਿਲੇ। ਇਹ ਤਾਂ ਹੀ ਸੰਭਵ ਆ ਜੇਕਰ ਸਾਡਾ ਸਮਾਜ ਦੇ ਅੰਦਰੋਂ ਨਸ਼ਿਆਂ ਦਾ ਖਾਤਮਾ ਹੋਊਗਾ। ਸੋ ਬਿਲਕੁਲ ਇਸੇ ਮੁਹਿੰਮ ਦੇ ਤਹਿਤ ਅਸੀਂ ਜਿਹੜੀ ਵੱਡੀ ਕਾਰਵਾਈ ਹੁਣ ਤੱਕ ਕੀਤੀ ਆ ਕਿ ਲਗਭਗ ਪੰਜਾਬ 'ਚ ਅਠਾਈ ਸੌ ਇਕਵੰਜਾ ਐਫ ਆਈ ਆਰ ਦਰਜ ਹੋਈਆਂ ਨੇਗੀਆਂ ਔਰ ਸੰਤਾਲੀ ਸੌ ਪੈਂਹਠ ਲੋਕਾਂ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ। ਸੋ ਬਿਲਕੁਲ ਇਸ ਮੁਹਿੰਮ ਨੂੰ ਜੋ ਅਸੀਂ ਸ਼ੁਰੂ ਕੀਤੀ ਆ ਯੁੱਧ ਨਸ਼ਿਆਂ ਦੇ ਵਿਰੁੱਧ। ਅਰਵਿੰਦ ਕੇਜਰੀਵਾਲ ਜੀ ਵੱਲੋਂ ਪਰਸੋਂ ਤੇ ਕੱਲ ਬਹੁਤ ਜ਼ੋਰਦਾਰ ਆਗਾਜ਼ ਜਿਹੜਾ ਉਹ ਲੁਧਿਆਣੇ 'ਚ ਕੀਤਾ ਗਿਆ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੈਸ਼ਲੀ ਇਸ ਗੱਲ ਦੀ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਪੰਜਾਬ 'ਚੋਂ ਆਪਾਂ ਨਸ਼ਿਆਂ ਦਾ ਖਾਤਮਾ ਬਿਲਕੁਲ ਬਹੁਤ ਜਲਦੀ ਕਰਾਂਗੇ। ਸੋ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ।
ਚੀਮਾ ਸਾਹਿਬ, ਬੀਤੇ ਦਿਨ ਗੱਲ ਕੀਤੀ ਜਾਂਦੀ ਨਸ਼ੇ ਦੇ ਵਿਰੁੱਧ ਕਾਰਵਾਈ ਹੋ ਵੀ ਰਹੀ ਹੈ ਔਰ ਦਿਖ ਵੀ ਰਹੀ ਹੈ, ਪੁਲਿਸ ਵੀ ਲਗਾਤਾਰ ਚੈਕਿੰਗ ਕਰ ਰਹੀ ਹੈ ਔਰ ਬੀਤੇ।